ਦਰਸ਼ਨ ਕਰੋ ਗੁਰਦੁਆਰਾ ਬਾਉਲੀ ਸਾਹਿਬ, ਪਾਤਸ਼ਾਹੀ ਪੰਜਵੀਂ, ਪਿੰਡ ਡੱਲਾ, ਜ਼ਿਲ੍ਹਾ ਕਪੂਰਥਲਾ ਵਿੱਚ ਸੁਸ਼ੋਭਿਤ ਪਾਵਨ ਪਵਿੱਤਰ ਸਥਾਨ, ਜਿਸ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਉਲੀ ਦਾ ਨਿਰਮਾਣ ਕਰਵਾਇਆ ਤੇ ਇਸੇ ਹੀ ਸਥਾਨ ਤੇ ਭਾਈ ਪਾਰੋ ਜੀ ਦੀ ਪਾਵਨ ਪਵਿੱਤਰ ਖੂਹੀ ਮੌਜੂਦ ਹੈ, ਜਿਸ ਸਥਾਨ ਤੇ ਬੈਠ ਕੇ ਭਾਈ ਪਾਰੋ ਜੀ ਠੰਡਾ ਮਿੱਠਾ ਜਲ ਤੇ ਘੁੰਗਣੀਆਂ ਦਾ ਪ੍ਰਸ਼ਾਦ ਛਕਾਇਆ ਕਰਦੇ ਸਨ। ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਡੀਓ ਅੰਤ ਤੱਕ ਦੇਖਦੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ, ਪਿੰਡ ਡੱਲਾ, ਜ਼ਿਲ੍ਹਾ ਕਪੂਰਥਲਾ ਵਿੱਚ ਸੁਸ਼ੋਭਿਤ ਇਹ ਪਾਵਨ ਪਵਿੱਤਰ ਅਸਥਾਨ, ਜਿਸ ਸਥਾਨ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਹਨ ਤੇ ਇਸੇ ਹੀ ਸਥਾਨ ਤੇ ਬਾਉਲੀ ਦਾ ਨਿਰਮਾਣ ਕਰਵਾਇਆ। ਡੱਲੇ ਨਗਰ ਦੇ ਭਾਈ ਨਰਾਇਣ ਦਾਸ ਅਤੇ ਮਾਤਾ ਭਾਗਪਰੀ ਦੀ ਸਪੁੱਤਰੀ ਮਾਤਾ ਦਮੋਦਰੀ ਜੀ ਦਾ ਵਿਆਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਪੁੱਤਰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਨਾਲ ਬਾਈ ਭਾਦੋਂ ਸੰਮਤ ਸੋਲਾਂ ਸੌ ਇਕਾਹਠ ਨੂੰ ਹੋਇਆ ਸੀਗਾ। ਬਰਾਤ 'ਚ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਭਾਈ ਸ਼ਾਲੋ ਜੀ, ਭਾਈ ਬਹਿਲੋ ਜੀ ਅਤੇ ਹੋਰ ਵੀ ਸਿੱਖ ਵਿਦਵਾਨ ਜਿਹੜੇ ਆ ਉਹ ਹਾਜ਼ਰੀ ਵਿੱਚ ਸ਼ਾਮਲ ਸਨ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੰਗਤਾਂ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਪਾਵਨ ਪਵਿੱਤਰ ਅਸਥਾਨ ਤੇ ਬਾਉਲੀ ਸਾਹਿਬ ਦਾ ਨਿਰਮਾਣ ਕਰਾਇਆ, ਆਪ ਹੀ ਟੱਕ ਲਾਇਆ ਅਤੇ ਬਾਉਲੀ ਸਾਹਿਬ ਬਣਵਾਈ ਤੇ ਸੇਵਾ ਜਿਹੜੀ ਸੀ ਭਾਈ ਸ਼ਾਲੋ ਜੀ ਨੂੰ ਸੌਂਪ ਦਿੱਤੀ ਕਿ ਇਸ ਨਗਰ ਨੂੰ ਤੀਰਥ ਬਣਾ ਦਿੱਤਾ ਜਾਵੇ। ਇਸੇ ਨਗਰ ਦੇ ਵਿੱਚ ਯਾਦਗਾਰ ਵਜੋਂ ਮਾਤਾ ਦਮੋਦਰੀ ਜੀ ਦਾ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਉਸ ਦੇ ਵੀ ਆਪ ਸੰਗਤ ਨੂੰ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਦਿਦਾਰੇ ਜਿਹੜੇ ਆ ਉਹ ਕਰਵਾਵਾਂਗੇ, ਜਿਸ ਦੇ ਨਾਲ ਭਾਈ ਪਾਰੋ ਜੀ ਦੀ ਮੁੱਖ ਉਹ ਖੂਹੀ ਵੀ ਮੌਜੂਦ ਹੈ, ਜਿੱਥੇ ਬੈਠ ਕੇ ਆਉਂਦੇ ਜਾਂਦੇ ਰਾਹੀਆਂ ਨੂੰ ਠੰਡਾ ਮਿੱਠਾ ਜਲ ਛਕਾਇਆ ਕਰਦੇ ਸਨ, ਘੁੰਗਣੀਆਂ ਦਾ ਪ੍ਰਸ਼ਾਦ ਛਕਾਇਆ ਕਰਦੇ ਸਨ। ਗੁਰਸਿੱਖਾਂ ਦੇ ਮੁੱਢ ਭਾਈ ਪਾਰੋ ਜੀ ਪਰਮਹੰਸ ਇਸੇ ਨਗਰ ਵਿੱਚੋਂ ਹੀ ਸਨ। ਮਾਤਾ ਦਮੋਦਰੀ ਜੀ ਵੀ ਉਹਨਾਂ ਦੀ ਕੁੱਲ ਵਿੱਚੋਂ ਸਨ। ਭਾਈ ਪਾਰੋ ਜੀ ਦੀ ਬੇਨਤੀ ਤੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਤੀਜੇ ਪਾਤਸ਼ਾਹ ਨੇ ਵੀ ਇਸ ਪਾਵਨ ਪਵਿੱਤਰ ਅਸਥਾਨ ਤੇ ਚਰਨ ਪਾਏ ਤੇ ਇਸ ਸਥਾਨ ਨੂੰ ਭਾਗ ਲਾਏ ਸਨ। ਵਾਹਿਗੁਰੂ ਵਾਹਿਗੁਰੂ। ਤੇ ਸੰਗਤ ਜੀ, ਡੱਲੇ ਦੀਆਂ ਸੰਗਤਾਂ ਨੂੰ ਉਪਦੇਸ਼ ਦੇ ਕੇ ਸਫਲ ਕੀਤਾ ਸੀਗਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੱਖੀ ਦਾ ਪ੍ਰਚਾਰ ਲਈ ਚਾਰ ਮੰਜੀਦਾਰ ਇਸੇ ਹੀ ਨਗਰ ਵਿੱਚੋਂ ਥਾਪੇ ਗਏ ਸਨ। ਪਰਮਹੰਸ ਭਾਈ ਪਾਰੋ ਜੀ ਜੁਲਕਾ, ਭਾਈ ਲਾਲੋ ਜੀ ਸਬਰਵਾਲ ਵੈਦ, ਸ਼ਾਹ ਅੱਲਾ ਯਾਰ ਤੇ ਭਾਈ ਖਾਨੂ ਸ਼ਰਾ ਜੀ ਪੰਜ ਪਿਆਰਾ ਲਾਹੌਰ ਵਾਸੀ, ਭਾਈ ਦਇਆ ਸਿੰਘ ਜੀ ਵੀ ਭਾਈ ਪਾਰੋ ਜੀ ਦੀ ਕੁੱਲ ਦੇ ਵਿੱਚੋਂ ਸਨ। ਵਾਹਿਗੁਰੂ ਵਾਹਿਗੁਰੂ। ਤੇ ਸੰਗਤ ਜੀ, ਅੱਜ ਆਪ ਨੂੰ ਦਰਸ਼ਨ ਦਾਰੇ ਕਰਵਾਏ ਹਨ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ, ਪਿੰਡ ਡੱਲਾ, ਜ਼ਿਲ੍ਹਾ ਕਪੂਰਥਲਾ ਵਿੱਚ ਸੁਸ਼ੋਭਿਤ ਪਾਵਨ ਪਵਿੱਤਰ ਸਥਾਨ ਹੈ। ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਤੇ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਊਗੀ। ਜੇਕਰ ਪਸੰਦ ਆਏ ਤਾਂ ਜਰੂਰ ਸ਼ੇਅਰ ਕਰ ਦਿਓ, ਜਿਸ ਦੇ ਨਾਲ ਹੋਰ ਵੀ ਸੰਗਤਾਂ ਦਰਸ਼ਨ ਦਾਰੇ ਕਰ ਸਕਦੀਆਂ ਹਨ। ਤੇ ਸੰਗਤ ਜੀ, Ferozpuria ਕਮਿਊਨਿਟੀ ਕਲੱਬ ਦੇ ਪੇਜ ਤੇ ਆਪ ਜੀ ਦਰਸ਼ਨਦਾਰੇ ਕਰ ਰਹੇ ਹੋ। ਇਸੇ ਤਰ੍ਹਾਂ ਦੀ ਵੀਡੀਓ ਦੇਖਣ ਲਈ ਆਪਣਾ YouTube channel Manjeet Singh Ferozpuria ਤੇ Instagram, Facebook ਦੇ ਨਾਲ ਜੁੜੇ ਰਹੋ ਤਾਂ ਕਿ ਆਉਣ ਵਾਲੀ ਵੀਡੀਓ ਤੱਕ ਤੇ ਜਲਦੀ ਪਹੁੰਚ ਸਕਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।